ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ ਸੁਖਬੀਰ ਬਾਦਲ ਦੇ ਬਾਰੇ ਆਈ ਵੱਡੀ ਖਬਰ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ ਦੋਸਤੋ, ਵੱਡੀ ਖਬਰ ਨਿਕਲ ਕੇ ਆ ਰਹੀ ਆ। ਅਕਾਲੀ ਦਲ ਵਿੱਚੋਂ ਇੱਕ ਪੰਥਕ ਜਿਹੀ ਲੱਗਣ ਵਾਲੀ ਆਵਾਜ਼ ਨਿਕਲੀ ਤਾਂ ਲੱਗਿਆ ਕਿ ਲੋਕਾਂ ਦਾ ਸੰਦੇਸ਼ ਅਜੋਕੇ ਅਕਾਲੀ ਆਗੂ ਵੀ ਸਮਝਣ ਵਾਸਤੇ ਤਿਆਰ ਹੋ ਗਏ ਹਨ, ਪਰ ਕੋਰ ਕਮੇਟੀ ਦੀ ਮੀਟਿੰਗ ਵਿੱਚ ਸਾਫ਼ ਹੋ ਗਿਆ ਹੈ ਕਿ ਇਹ ਅਜੇ ਵੀ ਸ਼ਤਰੰਜ ਦੀਆਂ ਚਾਲਾਂ ਹੀ ਚੱਲ ਰਹੇ ਹਨ। ਪਰਨਾਲਾ ਉੱਥੇ ਦਾ ਉੱਥੇ ਹੀ, ਅਰਥਾਤ ਪੰਥ ਦੇ ਕਿੱਲੇ ਦੇ ਉੱਪਰ ਆਪਣਾ ਝੰਡਾ ਲਹਿਰਾਈ ਰੱਖਣ ਦਾ ਭਾਵ ਚੱਲਦਾ ਰੱਖਣ ਦੇ ਯਤਨ ਜਾਰੀ ਹਨ। ਅਕਾਲੀ ਆਗੂ ਸਮਝ ਹੀ ਨਹੀਂ ਰਹੇ ਕਿ ਅਕਾਲੀ ਦਲ ਉਹਨਾਂ ਦੀ ਜਗੀਰ ਨਹੀਂ, ਬਲਕਿ ਅਕਾਲੀ ਦਲ ਤਾਂ ਸਿੱਖਾਂ ਦੀ ਪੰਥਕ ਪਾਰਟੀ ਸੀ, ਜਿਸ ਦਾ ਮਕਸਦ ਸਿੱਖਾਂ ਦੇ ਹੱਕਾਂ ਦੀ ਰਾਖੀ ਕਰਨਾ ਸੀ। ਉਸ ਦਾ ਮਕਸਦ ਇੰਨਾ ਕੁਝ ਕੁ ਅਸਲੀ ਨਕਲੀ ਅਕਾਲੀ ਪਰਿਵਾਰਾਂ ਦੇ ਕਿਲ੍ਹੇ ਤਿਆਰ ਕਰਨਾ ਨਹੀਂ ਸੀ, ਜਿਨ੍ਹਾਂ ਚੋਂ ਇਹਨਾਂ ਨੂੰ ਬਾਹਰ ਕੋਈ ਨਾ ਕੱਢ ਸਕੇ। ਭਾਵੇਂ ਕਹਿੰਦੇ ਉਹ ਇਸ ਨੂੰ ਰਾਜ ਨਹੀਂ ਸੇਵਾ ਹਨ, ਜਦਕਿ ਰਾਜਗੱਦੀ ਤੋਂ ਅੱਗੇ ਉਹਨਾਂ ਦੀ ਸੋਚ ਕੰਮ ਕਰਨੋਂ ਬੰਦ ਹੋ ਜਾਂਦੀ ਹੈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।